ਕਰਦੇ ਸੀ ਸ਼ੁਗਲ ਬਣਾਤਾ ਮਸਲਾ, ਚੱਕਵੀਂ ਮੰਡੀਰ ਤੇ ਚਲਾਤਾ ਆਇਆ।
ਦੱਸ ਦਿਓ, ਅੱਜ ਦਾ ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਕਿੱਥੇ ਕਰਵਾਇਆ ਜਾ ਰਿਹਾ, ਦੱਸ ਦਿਓ ਉਹਦੇ ਬਾਰੇ ਜੀ।
ਇਹ pind Varsola ਵਿੱਚ ਮੇਲਾ ਹਰ ਦੀ ਹਰ ਸਾਲ ਦੀ ਤਰ੍ਹਾਂ ਬਾਬਾ ਗੁੱਜਾ ਪੀਰ ਛਿੰਝ ਮੇਲਾ ਕਰਵਾਇਆ ਜਾਂਦਾ। ਅੱਜ ਵੀ ਉਹ ਮੇਲਾ ਕਰਵਾਇਆ ਗਿਆ। ਇਸ ਮੇਲੇ ਦੇ ਵਿੱਚ ਮੁੱਖ ਮਹਿਮਾਨ ਕੁਲਦੀਪ ਸਿੰਘ ਧਾਲੀਵਾਲ, ਸ਼ੈਰੀ ਕਲਸੀ ਜੀ ਤੇ ਰਮਨ ਬਹਿਲ ਜੀ, chairman health system corporation Punjab, ਉਹ ਅੱਜ ਆਏ ਸੀਗੇ। ਉਹਨਾਂ ਨੇ ਮੇਲੇ ਦੇ ਵਿੱਚ ਸਾਨੂੰ ਪਿੰਡ ਵਾਸਤੇ ਤਿੰਨ ਲੱਖ ਰੁਪਏ ਦਾ ਗ੍ਰਾਂਟ ਵੀ ਦਿੱਤੀ ਤੇ ਵਧੀਆ ਮੇਲਾ, ਕਬੱਡੀ ਵਗੈਰਾ ਜਿਹੜੀ ਆ ਉਹ ਕਪੂਰਥਲਾ ਔਰ ਗੁਰਦਾਸਪੁਰ ਦੇ ਵਿੱਚ ਹੋ ਰਹੀ ਹੈ ਤੇ ਹਰਜੀਤ ਸਿੱਧੂ ਜਿਹੜਾ ਕਲਾਕਾਰ ਉਹ ਆਏ ਹੋਏ ਆ ਤੇ ਵਧੀਆ ਮੇਲੇ ਦਾ ਕੰਮ ਚੱਲ ਰਿਹਾ ਜੀ।
ਕਿੰਨਵਾਂ ਮੇਲਾ ਕਰਦਾ ਹੈ?
ਇਹ ਸਤਵੰਜਵਾਂ ਮੇਲਾ ਜੀ।
ਸਰਪੰਚ ਸਾਹਿਬ, ਸੰਗਤਾਂ ਬਹੁਤ ਜ਼ਿਆਦਾ ਆਈਆਂ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਸਾਥ ਰਿਹਾ ਸੰਗਤਾਂ ਦਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਾਫੀ ਗੈਦਰਿੰਗ ਵੀ ਬਹੁਤ ਹੋਈ ਹੈ ਤੇ ਬਹੁਤ ਵਧੀਆ ਜੀ।
ਕਿਹੜੇ ਕਿਹੜੇ ਮੈਚ ਹੋ ਰਹੇ ਨਾਲੇ ਅੱਜ?
ਕਬੱਡੀ ਦਾ ਅੱਜ ਫਾਈਨਲ ਮੈਚ ਹੋਣਾ ਹੈ।
ਕਿੱਥੋਂ ਕਿੱਥੋਂ ਟੀਮਾਂ ਆਈਆਂ ਜੀ?
ਗੁਰਦਾਸਪੁਰ, ਕਪੂਰਥਲਾ ਜੀ।
ਆਉਣ ਵਾਲੇ ਦਿਨਾਂ ਵਿੱਚ ਇਹ ਮੇਲੇ ਬਾਰੇ ਹੋਰ ਵਧੀਆ ਤੁਸੀਂ
ਹਾਂਜੀ, ਅਗਲੀ ਵਾਰੀ ਹੋਰ ਕੋਸ਼ਿਸ਼ ਕਰਾਂਗੇ ਵਧੀਆ ਕਰਾਉਣ ਦਾ ਔਰ ਇਸ ਤੋਂ ਵਧੀਆ ਕਰਾਵਾਂਗੇ।
ਤੇ ਕਿੰਨਾ ਇਨਾਮ ਜਿਹੜਾ ਦਿੱਤਾ ਜਾਣਾ ਅੱਜ ਕਬੱਡੀ ਖਿਡਾਰੀਆਂ ਨੂੰ?
ਪੈਂਹਠ ਪਚਵੰਜਾ ਜੀ, ਪੈਂਹਠ ਹਜ਼ਾਰ ਜਿੱਤਣ ਵਾਲਿਆਂ ਨੂੰ, ਪਚਵੰਜਾ ਹਜ਼ਾਰ ਹਾਰਨ ਵਾਲਿਆਂ ਨੂੰ।
ਤੇ ਮੰਤਰੀ ਸਾਹਿਬ ਵੱਲੋਂ ਹੋਰ ਕੀ ਵਿਸ਼ਵਾਸ ਦਿੱਤਾ ਗਿਆ ਤਿੰਨ ਲੱਖ ਤੋਂ ਇਲਾਵਾ?
ਹੋਰ ਕਹਿੰਦੇ ਜੀ ਅਗਲੀ ਵਾਰੀ ਹੋਰ ਵਧੀਆ ਸਟੇਡੀਅਮ ਵਾਸਤੇ ਪੈਸੇ ਦੇਵਾਂਗੇ। ਹਾਂਜੀ
ਤੇ ਇੱਕ ਹੋਰ ਪਿੰਡ ਨੂੰ ਦੱਸਦੇ ਤਿੰਨ ਲੱਖ ਰੁਪਏ,
ਹਾਂਜੀ, ਉਹ ਤਿੰਨ ਲੱਖ ਦੂਸਰੇ ਪਿੰਡ ਨੂੰ ਦਿੱਤਾ ਗਿਆ ਜੀ।
ਕਿਹੜਾ ਪਿੰਡ ਜੀ?
ਭੁ ਹਾਂਜੀ ਹਾਂਜੀ, ਭੋਪਰ ਵਗੈਰਾ ਪਿੰਡ ਆ, ਉਹਨਾਂ ਨੂੰ ਦਿੱਤੇ ਗਏ।
ਬੜੀ ਮਾਣ ਬੜੀ ਮਾਣ ਵਾਲੀ ਗੱਲ ਹੈਗੀ ਹੈ।
ਕੀ ਸੰਦੇਸ਼ ਕੀ ਦੇਣਾ ਚਾਹੋਗੇ ਹੁਣ ਆਮ ਨੌਜਵਾਨ ਪੀੜ੍ਹੀ ਨੂੰ?
ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਆਪਾਂ ਨਸ਼ਿਆਂ ਨੂੰ ਤਿਆਗੋ ਤੇ ਖੇਡਾਂ ਵੱਲ ਆਓ, ਖੇਡਾਂ ਦੇ ਨਾਲ ਦੇਸ਼ ਤਰੱਕੀ ਕਰੇ ਜੀ। Thank you.
ਠੀਕ।
ਅਸੀਂ ਪਟੋਲਾ ਪਿੰਡ ਦੇ ਵਿੱਚ ਸੱਭਿਆਚਾਰਕ ਤੇ ਖੇਡ ਮੇਲਾ, ਇੱਥੇ ਮੇਲੇ ਦੇ ਵਿੱਚ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਬਹਿਲ ਸਾਹਿਬ ਰਮਨ ਬਹਿਲ ਜੀ ਨੇ ਸੱਦਾ ਦਿੱਤਾ ਸੀਗਾ। ਉਹਨਾਂ ਦੇ ਸੱਦੇ ਤੇ ਪਿੰਡ ਦੇ ਬਹੁਤ ਵਧੀਆ ਪ੍ਰੋਗਰਾਮ ਹੁੰਦਾ, ਉਹਦੇ 'ਚ ਆਏ। ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਇਹ ਪ੍ਰੋਗਰਾਮ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਤੇ ਪੰਜਾਬ ਨੂੰ ਜੇ ਆਪਾਂ ਰੰਗਲਾ ਪੰਜਾਬ ਦੇਖਣਾ ਤੇ ਪੰਜਾਬ ਦੇ ਅੰਦਰ ਖੇਡਾਂ, ਸੱਭਿਆਚਾਰਕ ਮੇਲੇ ਉਹ ਬਹੁਤ ਜ਼ਰੂਰੀ ਹੈ। ਸੋ ਮੈਂ ਪਿੰਡ ਵਾਲਿਆਂ ਨੂੰ ਵਧਾਈ ਦੇਣ ਆਇਆ ਸੀ ਕਿ ਉਹਨਾਂ ਨੇ ਇੱਕ ਚੰਗੀ ਪਿਰਤ ਪਾਈ ਆ, ਹਰ ਸਾਲ ਮੇਲਾ ਲਾਉਂਦੇ ਆ। ਆ ਕੇ ਬੜਾ ਮਨ ਖੁਸ਼ ਹੋਇਆ। ਜੇ ਮਹਾਰਾਜ ਸੱਚੇ ਪਾਤਸ਼ਾਹ ਕਰੂ ਤਾਂ ਅਗਲੀ ਵਾਰ ਵੀ ਜ਼ਰੂਰ ਮੇਲੇ ਦੇ ਵਿੱਚ ਆਵਾਂਗੇ। ਠੀਕ ਹੈ।
ਗ੍ਰਾਂ ਗ੍ਰਾਂਟ ਕਿੰਨੀ ਦਿੱਤੀ ਹੈ?
ਹਾਂਜੀ, ਗ੍ਰਾਂਟ ਛੇ ਲੱਖ ਰੁਪਏ ਜਿੰਨੀ ਮੰਗੀ ਸੀ ਉਹਨੇ ਦੇ ਦਿੱਤੀ।
ਗ੍ਰਾਂਟ ਗ੍ਰਾਂਟ ਕਿੰਨੀ ਕੀਤੀ?
ਹੋਰ ਦੱਸੋ ਕੀ?
ਆਉਣ ਵਾਲੇ ਦਿਨਾਂ 'ਚ ਸਰ ਕੀ ਕਰ ਰਹੀ ਹੈ ਆਮ ਆਮ ਆਦਮੀ ਪਾਰਟੀ ਸਰਕਾਰ?
ਨਹੀਂ ਨਹੀਂ, ਆਮ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਚੰਗੇ ਸਟੇਡੀਅਮ ਬਣਾ ਰਹੇ, ਪਿੰਡਾਂ ਦਾ ਚੰਗਾ ਜਿਹੜਾ ਵਿਕਾਸ ਕਰ ਰਹੇ, ਪਿੰਡਾਂ ਦੇ ਵਿੱਚ ਅਸੀਂ ਜਿਹੜੀਆਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਸਕੂਲ ਜਿਹੜੇ ਆ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਖਾਸ ਤੌਰ ਤੇ ਜਿਹੜੀ ਸਪੋਰਟਸ ਹੈ ਉਹਨੂੰ ਡਿਵੈਲਪ ਕਰਨ ਵਾਸਤੇ ਪਿੰਡਾਂ ਤੋਂ ਲੈ ਕੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਸਟੇਟ ਲੈਵਲ ਤੇ ਆਪਣੇ ਜਿਹੜੇ ਖਿਡਾਰੀ ਜਿਹੜੇ ਸਟੇਟ ਖੇਡਦੇ ਆ, ਨੈਸ਼ਨਲ ਖੇਡਦੇ ਆ, ਏਸ਼ੀਅਨ ਖੇਡਦੇ ਆ, ਇੰਟਰਨੈਸ਼ਨਲ ਖੇਡਦੇ ਆ, ਉਹਨਾਂ ਸਾਰੇ ਖਿਡਾਰੀਆਂ ਨੂੰ ਚੰਗੀ ਟ੍ਰੇਨਿੰਗ ਦੇ ਕੇ ਇੱਕ ਵਧੀਆ ਖਿਡਾਰੀ ਬਣਾਉਣਾ, ਜਿਹਦੇ ਨਾਲ ਪੰਜਾਬ ਦਾ ਨਾਂ ਜਿਹੜਾ ਉਹ ਰੋਸ਼ਨ ਹੋ ਸਕੇ।
ਕਰਦੇ ਸੀ ਸ਼ੁਗਲ ਬਣਾਤਾ ਮਸਲਾ, ਚੱਕਵੀਂ ਮੰਡੀਰ ਨੇ ਚਲਾਤਾ ਆਇਆ।